Haryana live ਤੇ ਮੈਂ ਹਾਂ ਜਤਿਨ। ਇਸ ਟਾਈਮ faridkot ਲੋਕ ਸਭਾ ਦੇ ਵਿੱਚ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦਾ ਜੋ ਕਾਫਲਾ ਅੱਜ ਪੂਰੇ ਗਿੱਦੜਬਾਹਾ ਤੇ ਹਲਕੇ ਦੇ ਵਿੱਚ ਘੁੰਮ ਰਿਹਾ ਤੇ ਤਮਾਮ ਜਗ੍ਹਾ ਜਗ੍ਹਾ ਤੇ ਜਿਹੜੇ ਸਵਾਗਤ ਦੀਆਂ ਤਿਆਰੀਆਂ ਜਾਂ ਲੱਡੂਆਂ ਨਾਲ ਤੋਲਣ ਦੀਆਂ ਤਿਆਰੀਆਂ ਲਗਾਤਾਰ, ਜੋ ਕਿ ਇਮੀਗ੍ਰੇਸ਼ਨ ਸੈਂਟਰ ਤੋਂ ਹੈ, ਉੱਥੇ ਰਾਜੀਵ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹਣਗੇ ਕਿ ਆਮ ਆਦਮੀ ਪਾਰਟੀ ਵਾਸਤੇ। ਸਰ, ਕੀ ਕਹਿਣਾ ਚਾਹੋਗੇ ਲਗਾਤਾਰ? ਸਰ, ਕੀ ਕਹਿਣਾ ਚਾਹੋਗੇ ਲਗਾਤਾਰ, ਕੀ ਦੇਖਣਾ ਚਾਹੁੰਦੇ ਹੋ, ਕਿਵੇਂ ਕਰਮਜੀਤ ਅਨਮੋਲ ਦੇਖਦੇ ਹੋ?
ਕਰਮਜੀਤ ਵਧੀਆ ਬੰਦਾ ਹੈਗਾ, ਕਲਾਕਾਰ ਆਦਮੀ ਹੈਗਾ।
ਕਲਾਕਾਰ ਭਗਵੰਤ ਸਿੰਘ ਮਾਨ ਵੀ ਸੀਗੇ, ਤਾਂ ਹੁਣ ਕਰਮਜੀਤ ਅਨਮੋਲ ਵੀ ਨੇ।
ਦੋਨੇ ਹੀ ਵਧੀਆ ਹੈਗੇ ਆ, ਕੰਮ ਕਰਨਗੇ, ਕੰਮ ਤੋਂ ਪਤਾ ਲੱਗੂਗਾ। ਅਜੇ ਤਾਂ ਹੁਣ ਖੜਾ ਹੀ ਹੋਇਆ ਅਜੇ।
ਸਰ, ਕਿਵੇਂ ਦੇਖਦੇ ਹੋ ਤੁਸੀਂ ਲੱਡੂਆਂ ਨਾਲ ਤੋਰ ਰਹੇ ਹੋ ਅੱਜ, ਕਿਸ ਕੰਡੀਸ਼ਨ ਨਾਲ ਦੇਖ ਰਹੇ ਹੋ?
ਵੀ ਵਧੀਆ ਲੱਗ ਰਿਹਾ ਹੈਗਾ ਜੇ ਇਮਾਨਦਾਰ ਬੰਦਾ ਇੱਕ ਇੱਥੇ ਸਾਡੀ ਕੰਸਟੀਚੁਐਂਸੀ ਖੜਾ ਹੋਇਆ ਤੇ ਬੁਲਾਰਾ ਵੀ ਬਹੁਤ ਵਧੀਆ ਤੇ ਭਗਵੰਤ ਸਿੰਘ ਮਾਨ ਦੇ ਬਹੁਤ ਖਾਸ ਮਿੱਤਰ ਵੀ ਹੈਗੇ ਤੇ ਸਾਡੇ ਇਲਾਕੇ ਨੂੰ ਬਹੁਤ ਇਹਦਾ ਫਾਇਦਾ ਹੋਣ ਦੇ ਪੂਰੀ ਪੂਰੀ ਸਾਨੂੰ ਉਮੀਦ ਆ।
ਸਰ, ਅੱਜ ਇਮੀਗ੍ਰੇਸ਼ਨ ਵੱਲੋਂ ਤੋਰ ਰਹੇ ਹੋ ਜਾਂ ਲੋਕਾਂ ਵੱਲੋਂ ਤੋਰ ਰਹੇ ਹੋ?
ਲੋਕਾਂ ਵੱਲੋਂ ਹੈ ਜੀ, ਸਾਡੀ ਆਇਲਸ ਇਮੀਗ੍ਰੇਸ਼ਨ ਦੀ ਹੈਗੀ ਯੂਨੀਅਨ ਹੈਗੀ ਆ, ਉਹਨਾਂ ਵੱਲੋਂ ਤੋਲ ਰਹੇ ਆ।
ਤਾਂ ਲਗਾਤਾਰ ਸਟੂਡੈਂਟ ਵੀ ਤੁਹਾਡੇ ਨਾਲ ਹੈ, ਵਿੱਚ ਟੀਚਰ ਵੀ ਨੇ, ਤਾਂ ਲਗਾਤਾਰ ਸਮਰਥਨ ਹੈ ਪੂਰਾ ਤੁਹਾਡਾ?
ਹਾਂਜੀ, ਪੂਰਾ ਸਮਰਥਨ ਹੈ ਜੀ।
ਤਾਂ ਕਿਵੇਂ ਲਗਾਤਾਰ ਅਗਾਂਹ ਵਾਸਤੇ ਕਿਵੇਂ ਦੇਖੋਗੇ, ਅੱਜ ਤੋਲਣ ਤੋਂ ਬਾਅਦ ਕੀ ਲੱਗਦਾ ਤੁਹਾਡੀ ਸਮੱਸਿਆ ਹੱਲ ਹੋਣੀ?
ਉਮੀਦ ਤਾਂ ਹੈਗੀ ਹੈ ਜੀ, ਸਾਨੂੰ ਉਹਨਾਂ ਤੋਂ ਪੂਰੀ ਉਮੀਦ ਹੈ ਸਮੱਸਿਆ ਹੱਲ ਹੋਣਗੀਆਂ ਜੀ।
ਤਾਂ ਗਿੱਦੜਬਾਹਾ ਦੀ ਜਨਤਾ ਕਹਿੰਦੀ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਸਮੱਸਿਆ ਹੱਲ। ਸਰ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ?
ਗਿੱਦੜਬਾਹਾ ਹਲਕਾ ਜੀ।
ਤਾਂ ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਕੀ ਕੀ ਸਮੱਸਿਆ ਹੱਲ ਹੋਣਗੀਆਂ?
ਪੂਰੀਆਂ, ਜੇ ਇਹਨਾਂ ਨੇ ਕੀਤੀਆਂ ਪਰ ਹੋਰ ਨਹੀਂ ਕੋਈ ਕਰਦਾ।
ਤਾਂ ਲੋਕ ਕਹਿ ਰਹੇ ਆ ਲੋਕਾਂ ਦੀ ਸਰਕਾਰ ਸੀ, ਪਰ ਕਿਤੇ ਲੋਕ ਨਿਰਾਸ਼ ਨਜ਼ਰ ਆਉਂਦੇ ਆ।
ਨਹੀਂ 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 ਨਹੀਂ, ਬਿਲਕੁਲ ਨਹੀਂ। ਤੇ ਜਿਹੜੇ ਨੇ ਲੱਪ ਗੜੱਪੀ ਖਾਧਾ ਨਾ, ਉਹੀ ਨਾਰਾਜ਼ ਆ। ਜਿਹੜੇ ਆਮ ਲੋਕਲ ਲੋਕ ਆ, ਜਿਹੜੇ ਕਮਾਈ ਕਰਕੇ ਖਾਣ ਵਾਲੇ ਆ, ਉਹ ਬਿਲਕੁਲ ਖੁਸ਼ ਆ। ਜਿਹੜੇ ਆਮ ਲੋਕ ਆ ਖੁਸ਼ ਆ, ਜਿਨ੍ਹਾਂ ਨੇ ਪਹਿਲਾਂ ਖਾਧਾ, 75 ਸਾਲ ਹੋ ਗਏ ਪੰਜਾਬ ਨੂੰ ਲੁੱਟਿਆ, ਦੇਸ਼ ਨੂੰ ਲੁੱਟਿਆ, ਉਹ ਬਿਲਕੁਲ ਨਾਰਾਜ਼ ਆ, ਉਹ ਖੁਸ਼ ਹੋ ਵੀ ਨਹੀਂ ਸਕਦੇ। ਤੇ ਜਿਹੜੇ ਆਮ ਪਬਲਿਕ ਆ ਬਿਲਕੁਲ ਖੁਸ਼ ਆ। 13-0 ਹੋਊਗਾ ਭਗਵੰਤ ਸਿੰਘ ਮਾਨ ਦੇ ਹੱਕ 'ਚ, 13-0 ਪੰਜਾਬ ਦੇ ਲੋਕ ਕਰਨਗੇ।
ਤਾਂ ਤੁਸੀਂ ਕਿਵੇਂ ਦੇਖਦੇ ਹੋ, ਕਿਸਾਨ ਕਿਉਂ ਵਿਰੋਧ ਕਰ ਰਹੇ ਨੇ?
ਕਿਸਾਨਾਂ ਬਾਰੇ ਤਾਂ ਨਹੀਂ ਮੈਂ ਕੁਝ ਕਹਿ ਸਕਦਾ, ਅਸੀਂ ਆਪਦੇ ਹਲਕੇ ਬਾਰੇ ਕਹਿ ਸਕਦੇ ਹਾਂ। ਪਿੰਡਾਂ ਦੇ ਵਿੱਚ ਬਹੁਤ ਵਧੀਆ ਚੱਲ ਰਿਹਾ ਤੇ ਚੱਲੂਗਾ ਵੀ ਬਹੁਤ ਵਧੀਆ ਜੀ।
ਤਾਂ ਕੀ ਲੱਗਦਾ ਕਰਮਜੀਤ ਅਨਮੋਲ ਇੱਥੋਂ ਜਿੱਤਣਗੇ?
ਹਾਂਜੀ, ਜਿੱਤਣਗੇ।
ਬਹੁਤ ਵੋਟ ਨਾਲ, ਬਹੁਤ ਵੋਟ ਨਾਲ, ਬੜੇ ਫਰਕ ਨਾਲ।
1.25 ਲੱਖ।
ਲਗਾਤਾਰ ਲੋਕਾਂ ਦਾ ਰੁਝਾਨ ਹੈ ਜਿਹੜਾ ਕਰਮਜੀਤ ਅਨਮੋਲ ਵੱਲ ਵੱਧਦਾ ਨਜ਼ਰ ਆ ਰਿਹਾ। ਤਾਂ ਇੱਥੇ ਹੋਰ ਵੀ ਲੋਕਾਂ ਨਾਲ ਅੱਜ ਗੱਲਬਾਤ ਕਰਾਂਗੇ ਤਾਂ ਕਿਸ ਤਰ੍ਹਾਂ ਦਾ ਰੁਝਾਨ ਬਣਦਾ ਹੈ, ਤਾਂ ਤੁਹਾਡੇ ਨਾਲ ਬਣੇ ਰਹੋ Punjab Haryana live। ਧੰਨਵਾਦ।